ਸੋ ਇਤਨੇ ਡਰਸ ਦਾ ਇਸ਼ੂ ਕਾਫੀ ਵੱਡਾ ਹੈ ਇੱਕ ਕੈਂਸਰ ਐਸੋਸੀਏਸ਼ਨ ਦੇ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਨੇ ਇਹਨਾਂ ਨੂੰ ਅਸੀਂ ਮੀਡੀਆ ਨੇ ਯਾਦ ਕਰਦਿਆ ਜ਼ਿਲ੍ਹੇ ਦੀ ਸਮੱਸਿਆ ਹੈ ਕਾਫੀ ਮੈਡੀਕਲ ਸ਼ੌਪਸ ਵਾਲੇ ਜਿਹੜੇ ਕੋਦੇ ਸਿਸਟਮ ਨੂੰ ਡਿਵੈਲਪ ਕਰ ਰਹੇ ਆ ਪਬਲਿਕ ਸੰ ਹੈ ਕੈਪਸੂਲ ਸਰ ਲਾਸਟ ਵੀਕ ਮੈਂ ਤੋਂ ਦੇ ਤੀ ਹਾਂ ਸਰ ਆਪੇ ਯਰੋ ਦਾ ਹੋਵੇ ਨਹੀਂ

ਬੰਦੇ ਜੀ ਬੰਦੀ ਨਹੀਂ ਸੀ ਚਲੋ ਚਲੋ ਬੰਦਿਆ ਦੇ ਸ਼ਾਟ ਕਰਾ ਦੇ ਦੋ ਉਸ ਵਿੱਚ ਹੀ ਕਬਾਈਜ ਵੀ ਹੈਗਾ ਉਹਨਾਂ ਚੱਕੇ ਲਈ ਕੈਨੋ ਡਾਕਰ ਚਲੋ ਦੋ ਅੰਕ ਕਰਾ ਦਿਓ ਜੀ ਆਹ ਹੈਂਡੀਕੈਪ ਦੇਖ ਲੋ ਜਨਾ ਇਹ ਵੀ ਪਾ ਦਿਓ ਜੀ ਫੋਟੋ ਕਰਾ ਦਿਓ ਜੀ ਪੀਆਰ ਉਹ ਦਵਾ ਕਰਾ ਦੇਣੇ ਅੱਜ ਪੀਸੀ ਕੀਤੀ ਜਾ ਰਹੀ ਹੈ ਕਿਸ ਮਕਸਦ ਨਾਲ ਪੀਸੀ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਨਸ਼ਿਆ ਦੇ ਖਿਲਾਫ ਚਲਾਈ ਮੁਹਿੰਮ ਦੇ ਰਚ ਅੱਜ ਮੁਖਸਰ ਸਾਹਿਬ ਪੁਲਿਸ ਨੂੰ ਇੱਕ ਮUNICIPAL ਦਾ ਅਸਰ ਹੋਈ ਜਦੋਂ ਸਾਡੀ ਖਾਣੇ ਗਿਦਰਬਾਦੀ ਟੀਮ ਵੱਲੋਂ ਅੰਡਰ தி ਸੁਪਰਵੀਜ਼ਨ ਆਫ ਡੀਐਸਪੀ ਕਿਦਰੋਂ ਅਸੀਂ 5 ਬੰਦੇ ਨੂੰ ਰੌਂਡ ਅਪ ਕੀਤਾ ਇਹਨਾਂ ਦੇ ਕੋਲੋਂ ਸਾਨੂੰ 90 ਕਿਲੋ ਬੁੱਕੀ ਤੇ 6,60,000 ਡਰਗ ਮਨੀ ਬਰਾਮਦ ਹੋਇਆ ਇਹਨਾਂ ਦੇ ਵਿੱਚੋਂ ਦੋ ਬੰਦੇ ਰਾਜਸਥਾਨ ਦੇ ਹੈਗੇ ਤੇ ਬਾਕੀ ਤਿੰਨ ਸਾਡੇ ਜ਼ਿਲ੍ਹੇ ਦੇ ਨੇ ਇਹ ਸਮਾਨ ਲਿਆਕਰ ਕੋਨੀਪਿੰਡ ਦੇ ਵਿੱਚ ਉੱਥੋਂ ਆਗੇ ਸਪਲਾਈ ਕਰਦੇ ਹੁੰਦੇ ਸੀ जिन्हों जिन्हों सप्लाई करते हैं डिटेल्स कर रहे हैं और उसके अलावा तो मैं तुम्हें तो दस देना एक रिंकू गुजर है एक दीप सिंह है कुलदीप सिंह ने एक सुरजीत सिंह एक राजेंद्र सिंह यिकवरी के नाल मैं सारे मुक्सर के निवासियों कहना चाहता कि अस असी जो है ड्रग्स के खिलाफ एक बड़ी स्ट्रोंग मुइंग चला लगे

ਇਹ ਬੇਸਿਕਲੀ ਤਿੰਨ ਮੁੰਡੇ ਜੋ ਸੀਗੇ ਇਹ ਮਨੋਰ ਰੋਡ ਤੋਂ ਆ ਰਹੇ ਸੀ ਚਿੱਟੀ ਗੱਡੀ 'ਚ ਚਿੱਟੀ ਗੱਡੀ ਵਿੱਚ ਸੀਗੇ ਤੇ ਇਹਨਾਂ ਦੇ ਕੋਲ ਆਲਮੋਸਟ 110000 ਕੈਸ਼ ਸੀਗਾ ਤੇ ਅਰਾਊਂਡ 50 ਕਿਲੋ ਕੋਕੀ ਇਹਨਾਂ ਦੀ ਗੱਡੀ 'ਚ ਸੀਗੀ ਇਹਨਾਂ ਨੂੰ ਜਦੋਂ ਫੜਿਆ ਗਿਆ ਫੜਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਕੀਤੀ ਪੁਲਿਸ ਵਾਲਿਆਂ ਨੇ ਦੱਸਿਆ ਕਿ ਅਸੀਂ ਇਸ ਅਗਲੇ ਚਰਖਾ ਦਾ ਬੰਦੇ ਨੂੰ ਸਪਲਾਈ ਕਰਨ ਜਾ ਰਹੇ ਸੀ ਤੇ ਰਿਕੋਰਡਿੰਗਲੀ ਬਿਲਕੁਲ ਇਮੀਡੀਏਟਲੀ ਸਾਡੀ ਟੀਮ ਮੂਵ ਕੀਤੀ ਜਦੋਂ ਇਹਨਾਂ ਦੇ ਘਰ ਰੇਡ ਹੋਈ ਤੇ ਉੱਥੇ ਸਾਨੂੰ ਸੁਰਜੀਤ ਤੇ ਰਜਿੰਦਰ ਮਿਲੇ

छोटी उम्री सता साल साल तीस गिरफ्तारी कितनेरी हो गई है जी इनके पांच बने गिरफ्तारी हो चुकी है बाकी सादा जो है ये पूछताछ चल रही है नजर रिमांड लेती गई है उसके तो बाद जो आएगा आगे तीन दिन रिमांड लेती है आगे आगे, आगे, आगे कार्रवाई तो बंधी होगी जी सर ने राजस्थान तो किसको ले आके पंजाब में किस-किड़े जो है कि कोटा तो लेकर आ रहे हैं आगे कितने-कितने सप्लाई करते हैं अंडर इन्वेस्टिगेशन है दो चीज देर हो रही है ओके सर